ਬਟਾਲਾ ਤੋਂ ਵੱਡੀ ਅਤੇ ਮੰਦ ਭਾਗੀ ਖਬਰ ਸਾਹਮਣੇ ਆ ਰਹੀ ਹੈ ਸਾਡੀ ਟੀਮ ਪਹੁੰਚੀ ਹੈ ਜੀ ਪੁਲਿਸ ਲੈਂਡ ਰੋਡ ਬਟਾਲਾ ਜੋ ਫਾਟਕ ਪੈਂਦਾ ਹੈ ਉਹਦੇ ਬਿਲਕੁਲ ਨੇੜੇ ਪਲਾਟਾਂ ਦੇ ਵਿੱਚ ਤਸਵੀਰਾਂ ਸਾਂਝੀਆਂ ਕਰਦੇ ਹਾਂ ਹਾਲਾਂਕਿ ਪੁਲਿਸ ਵੱਲੋਂ ਇਹ ਮੀਡੀਆ ਨੂੰ ਕਿਹਾ ਗਿਆ ਹੈ ਕਿ ਇਸ ਪਲਾਟ ਦੇ ਅੰਦਰ ਨਹੀਂ ਜਾਣਾ ਕਿਉਂਕਿ ਇੱਥੋਂ ਇੱਕ ਛੱਤੀ ਹਾਲਾਤਾਂ ਵਿੱਚ ਨੌਜਵਾਨ ਦੀ ਲਾਸ਼ ਬਰਾਮਦ ਹੋਈ ਹੈ ਫਿਲਹਾਲ ਭੇਤ ਭਰੇ ਹਾਲਾਤਾਂ ਵਿੱਚ ਲਾਸ਼ ਬਰਾਮਦ ਹੋਈ ਹੈ ਮੌਤ ਦੇ ਕੀ ਕਾਰਨ ਹਨ ਅਜੇ ਤੱਕ ਪਤਾ ਨਹੀਂ ਲੱਗਾ ਉਧਰ ਪਰਿਵਾਰ ਵੱਲੋਂ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਨੌਜਵਾਨ ਦਾ ਕਤਲ ਹੋਇਆ ਹੈ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਹੈ ਡੀਐਸਪੀ ਸਿਟੀ ਸੰਜੀਤ ਕੁਮਾਰ ਸਾਨਾ ਮਜੂਰ ਸਨ ਉਹਨਾਂ ਕਹਿੰਦੇ ਕਿ ਡੌਗ ਸਕੋਰ ਦੀਆਂ ਟੀਮਾਂ ਇੱਥੇ ਬੁਲਾਈਆਂ ਜਾ ਰਹੀਆਂ ਹਨ ਬਾਰੀਕੀ ਨਾਲ ਜਾਂਚ ਕੀਤੀ ਜਾਏਗੀ ਅਤੇ ਜਾਂਚ ਤੋਂ ਬਾਅਦ ਹੀ ਕੁਝ ਕਿਹਾ ਜਾ ਸਕਦਾ ਹੈ ਫਿਲਹਾਲ ਮਰਨ ਵਾਲੇ ਨੌਜਵਾਨ ਦਾ ਨਾਮ ਵਰਿੰਦਰਪਾਲ ਸਿੰਘ ਪੁੱਤਰ ਲੇਟ ਅਵਤਾਰ ਸਿੰਘ ਵਾਸੀ ਪ੍ਰੇਮਨਗਰ ਦੱਸਿਆ ਜਾ ਰਿਹਾ ਹੈ ਅਤੇ ਉਮਰ ਕਰੀਬ 38 ਤੋਂ 39 ਸਾਲ ਦੱਸੀ ਜਾ ਰਹੀ ਹੈ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਸ ਦੇ ਦੋ ਬੱਚੇ ਹਨ ਇੱਕ 18 ਸਾਲ ਦੀ ਬੇਟੀ ਤੇ 10 ਸਾਲ ਦਾ ਬੇਟਾ ਔਰ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਕੱਲ ਦਾ ਘਰੋਂ ਗਿਆ ਸੀ ਗਾਇਬ ਸੀ ਲਾਪਤਾ ਸੀ ਪਤਾ ਨਹੀਂ ਲੱਗ ਰਿਹਾ ਸੀ ਪਰ ਅੱਜ ਅਚਾਨਕ ਪਤਾ ਲੱਗਾ ਇਸ ਪਲਾਟ ਦੇ ਵਿੱਚ ਉਸ ਦੀ লাশ ਪਈ ਹੈ ਫਿਲਹਾਲ ਪੁਲਿਸ ਵੱਲੋਂ ਕਾਰਵਾਈ ਜਾਰੀ ਹੈ ਮੌਕੇ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਵੇਖਦੇ ਰਹੋ ਚੈਨਲ ਦਾ ਆਰਐਨ ਨਿਊਜ਼ ਪੈਣਾ ਕੀ ਨਾ ਕਿੱਥੇ ਰਹਿੰਦੇ ਹੋ ਮੇਰਾ ਨਾਮ ਮਮਤਾ ਮੇਰੇ ਹਸਬੰਦ ਦਾ ਨਾਮ ਰਵਿੰਦਰਪਾਲੀ ਪਹਿਲੇ ਪੁਲਸ ਲਾਈਨ ਚੱਕੀ ਵਾਲੀ ਗਲੀ ਚ ਆਏ ਪ੍ਰੇਮ ਨਗਰ ਨਵਾਂ ਮਕਾਨ ਲਿਆ ਮੇਰੇ ਹਸਬੰਦ ਪਹਿਲੇ ਨਸ਼ਵ ਕਰਾ ਕਰਦੇ ਹੀ ਹੁਣ ਨਹੀਂ ਕੁਛ ਕਰਦੇ ਹੁਣ ਤਾਂ ਛੱਡਤਾ ਹੀ ਸਭ ਕੁਝ ਕੰਮ ਤੇ ਵੀ ਜਾਂਦੇ ਹੀ ਸਿਹਤ ਵੀ ਸਹੀ ਹੋ ਗਈ ਇੱਕ ਮੁੰਡਾ ਸਾਬੀ ਹੈਗਾ ਉਹ ਧਮਕੀਆਂ ਦਿੰਦਾ ਸੀ ਕਹਿੰਦੇ ਕਿ ਮੈਨੂੰ ਤੂੰ ਮੇਰਾ ਫੋਨ ਲੈ ਲਿਆ ਮੈਂ ਤੇ ਦੋ ਚਾਰ ਦਿਨ ਖਾਲਾ ਜੋ ਖਾਣਾ ਪੀਣਾ ਤੈਨੂੰ ਮਾਰ ਦੇਣਾ ਮੈਂ ਤਾਨੂੰ ਬਾਕਿਆਂ ਦਾ ਨਹੀਂ ਪਤਾ ਹੈਗਾ ਕਿਦਾਂ ਨਾ ਫਿਰਦੇ ਕਿਦਾਂ ਨਾ ਨਹੀਂ ਮੈਂ ਤਾਂ ਘਰ ਰਣੀ ਆ ਮੈਨੂੰ ਨਹੀਂ ਨਾ ਪਤਾ ਹੈਗਾ ਪਤਾ ਨਹੀਂ ਹੁਣ ਕੱਲ ਸਵੇਰੇ ਘਰੋਂ 9 ਵਜੇ ਨਾਤ ਹੋ ਕੇ ਤਿਆਰ ਹੋ ਕੇ ਗਏ ਆ ਸਵੇਰੇ ਮੁੜ ਕੇ ਘਰ ਹੀ ਨਹੀਂ ਆਏ ਬੱਚਾ ਦਾ ਜਨਮ ਨਹੀਂ ਵੀ ਇਹਨਾਂ ਨਾਲਾਂ ਨੂੰ ਕੱਲ ਲਾਈਆਂ ਸਾਰਾ ਨੇ ਡੀਕਦੇ ਨਹੀਂ ਆਏ ਰਾਤ ਵੀ ਨਹੀਂ ਘਰ ਆਏ ਸ਼ੇਰ ਮਾਰ ਗੱਡੀ ਕਕੇ ਤੇ ਫਿਰ ਮੈਨੂੰ ਫੋਨ ਆਇਆ ਭਾਜੀ ਦਾ ਕਿ ਇਦਾ ਪੁਲਿਸ ਵਾਲਿਆਂ ਦਾ ਫੋਨ ਆਇਆ ਉੱਥੇ লাশ ਪਈ ਮੈਂ ਵੇਖਣ ਆਈ ਆ ਤੇ ਫਿਰ ਪਤਾ ਲੱਗਾ ਮੈਨੂੰ ਉਹਦੇ ਹੱਥ ਪੈਰ ਵੀ ਵੱਡੇ ਮੂੰਹ ਚ ਖੂਨ ਨਿਕਲਣ ਲਿਆ ਪਤਾ ਨਹੀਂ ਉਹਨੂੰ ਕਿੱਲੇ ਮਾਰ ਕੇ ਸੁਟਿਆ ਤੇ ਕਾਰਵਾਈ ਕੀਤੀ ਜਾਵੇ ਗੱਡੀ ਮਿਲੀ ਪਹੁੰਚ ਗਿਆ ਤੇ ਪੁਲਿਸ ਲਾਈਨ ਨੂੰ ਜਾਂਦੀ ਇਹ ਰੋਡ ਤੇ ਨਾ ਫਾਟਕ ਤੋਂ ਅਗਲੇ ਪਾਸੇ ਪ੍ਰੇਮ ਨਗਰ ਦੀ ਬੈਕ ਸਾਈਡ ਪੈਂਦੀ ਆ ਨਿਊ ਮਾਡਲ ਟਾਊਨ ਦੀ ਬੈਕ ਸਾਈਡ ਬੇਸਿਕਲੀ ਕਹਿ ਸਕਦੇ ਆ ਕਿ ਇੱਥੇ ਹੀ ਇਨਫੋਰਮੇਸ਼ਨ ਸੀ ਕਿ ਇੱਕ ਬਾਹਰ ਬੀਆ ਬਾਂ ਜਗ੍ਹਾ ਦੇ ਵਿੱਚ ਇੱਕ ਡੈਡ ਬੋਡੀ ਪਈ ਆ ਆ ਕੇ ਦੇਖਿਆ ਤੇ ਇਹਦੇ ਉਹਦੇ ਕੁਝ ਖਿਸੜਦੇ ਨਿਸ਼ਾਨ ਹੈ ਜਾਂ ਡੌਗਸ ਵੱਲੋਂ ਬਾਈਟ ਦੇ ਨੇ ਜਾਂ ਕੀਏ ਨੇ ਉਹ ਆਪਣੀ ਅਸੀਂ ਫੋਰੈਂਸਿਕਲੀ ਟੀਮ ਬੁਲਾ ਲਈ ਹੈ ਡੌਗਸ ਕਾਡ ਵੀ ਬੁਲਾ ਰਹੇ ਆ ਤੇ ਫਿਰ ਅਸਲੀ ਮੌਤੇ ਕਾਰਨ ਉਹਦੇ ਪਤਾ ਲੱਗਦੇ ਤੇ ਕਾਰਵਾਈ ਕਰਦੇ ਆ ਬਰਿੰਦਰਪਾਲ ਸਿੰਘ ਬੀਰੂ ਆ ਵਾਈਫ ਦੇ ਆ ਗਏ ਨੇ ਦੱਸਦੇ ਭਈ ਕੱਲ ਕਰੂੰ ਸਵੇਰੇ ਗਏ ਸੀ ਆਉਟ ਸੈਂਟਰ ਦੇ ਵਿੱਚ ਆਪਣੀ ਦਵਾਈ ਲੈਂਦੇ ਨੇ ਉੱਥੇ ਮੁੜ ਕੇ ਬਾਅਦ ਵਿੱਚ ਉਹ ਘਰ ਨਹੀਂ ਆਏ ਇਹ ਨਾਰਮਲੀ ਇਹਨਾਂ ਨੇ ਸਮਝਿਆ ਕਿ ਸ਼ਾਇਦ ਇੱਥੇ ਵਾਸੇ ਲੇਟ ਹੋ ਗਏ ਨੇ ਪਰ ਮਾਰਨਿੰਗ ਇਹਨਾਂ ਨੂੰ ਵੀ ਕਿਸੇ ਨੇ ਇਤਲਾਹ ਦਿੱਤੀ ਹੈ ਸਾਡੇ ਦੱਸਣ ਕਿੱਥੋਂ ਦੀ ਕਿੰਨੀ ਕੁ ਉਮਰ ਲੱਗਦੀ ਹੈ ਇਹ ਕਰੀਬ 39 ਸਾਲ ਦੇ ਨੇ ਇਹਦੀ ਕਿੱਥੋਂ ਦੇ ਨੇ ਇੱਥੋਂ ਬਸੰਤਨਗਰ ਕੀ ਲੱਗਦਾ ਸਰ ਮੁੱਢਲੀ ਜਾਂਚ ਮੁੱਢਲੀ ਜਾਂਚ ਤੋਂ ਤੇ ਅਜੇ ਕਲੀਅਰ ਨਹੀਂ ਕੁਝ ਕਿਹਾ ਜਾ ਸਕਦਾ ਕਿਉਂਕਿ ਜਦੋਂ ਅਸੀਂ ਬਾਡੀ ਸਿੱਧੀ ਕੀਤੀ ਹੈ ਕਿ ਜਿਹੜੀ ਬਾਡੀ ਜ਼ਿਆਦਾ ਦੇਰ ਤੱਕ ਪਈ ਰਹੇ ਉਹਨਾਂ 2-4 10-12 ਘੰਟੇ ਹੋ ਜਾਂਦੇ ਫਰੋਥਿੰਗ ਹੋ ਜਾਂਦੀ ਹੈ ਤੋ ਨੱਕ ਮੂੰਹ ਚੋਂ ਬਲੀਡਿੰਗ ਵਾਸਤੇ ਨਾਰਮਲ ਸਰਕਮਸਟੈਂਸਸਸ ਦੇ ਵਿੱਚ ਜੇ ਨਸ਼ੇ ਕਰਕੇ ਵੀ ਹੋਵੇ ਤਾਂ ਉਹਦੀ ਆ ਜਾਂਦੀ ਹੈ ਬਟ ਜਿਹੜੀ ਐਕਚੁਅਲ ਕਾਜ਼ ਹੈ ਉਹ ਅਸੀਂ ਟੀਮਾਂ ਆਂਦੀਆਂ ਬਾਕੀ ਪੋਸਟਮਾਰਟਮ ਤੋਂ ਬਾਅਦ ਵਿੱਚ ਉਹ ਦੇਖਦੇ ਆਂ